ਉਸ ਯੋਧੇ ਦੀ ਜਿਹੜਾ ਐਕਸੀਡੈਂਟ ਦਿਖਾਇਆ ਗਿਆ ਕਿ ਸਾਨੂੰ ਇਨਸਾਫ ਮਿਲੇ।
ਅੱਜ ਇਹਨਾਂ ਦੀ ਇੰਨੀ ਹਿੰਮਤ ਹੋ ਗਈ ਵੀ ਇਹ ਜਥੇਦਾਰ ਸਾਹਿਬ ਨੂੰ ਜਾ ਕੇ ਦੱਸਦੇ ਨੇ ਵੀ ਤੁਹਾਡਾ ਦਾਇਰਾ ਆਹ ਹੈ ਜੀ। ਆਉਣ ਵਾਲਾ ਸਮਾਂ ਉਹ ਬੜਾ ਵਧੀਆ ਵੀ ਹੈ ਜਿਹੜਾ ਆਪੋਜੀਟ ਹੋ ਕੇ ਚੱਲਦਾ ਹੈ।
ਚਾਹੇ ਸਿੱਖ ਆਗੂ ਵੀ ਹੋਣ, ਚਾਹੇ ਸਾਡੀ ਸ਼੍ਰੋਮਣੀ ਕਮੇਟੀ, ਪਰ ਅਸੀਂ ਨਾਕਾਮ ਆ ਕਿ ਉਸ ਯੋਧੇ ਦੀ ਜਿਹੜਾ ਐਕਸੀਡੈਂਟ ਦਿਖਾਇਆ ਗਿਆ ਕਿ ਸਾਨੂੰ ਇਨਸਾਫ ਮਿਲੇ, ਉਹ ਇਨਸਾਫ ਵੀ ਸਾਨੂੰ ਨਹੀਂ ਮਿਲਿਆ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਬਾਈ ਮਨਦੀਪ ਸਿੱਧੂ ਜਿਹੜੇ ਸਾਡੇ ਅੱਜ ਵਿੱਚ ਨੇ, ਇਹਨਾਂ ਨੂੰ ਕੋਈ ਨਹੀਂ ਸੀ ਜਾਣਦਾ ਕਿਉਂਕਿ ਇੱਕ ਐਡਵੋਕੇਟ ਸੀਗੇ, ਆਪਦੀ ਵਕਾਲਤ ਕਰਦੇ ਸੀ। ਪਰ ਜਿਹੜੇ ਦੀਪ ਸਿੱਧੂ ਨਾਲ ਵਿਚਰਦੇ ਸੀ ਜਾਂ ਦੀਪ ਸਿੱਧੂ ਦੇ ਨਾਲ ਘਰੇ ਜਾਂਦੇ ਸੀ, ਉਹਨਾਂ ਨੂੰ ਪਤਾ ਸੀ ਵੀ ਦੀਪ ਦੇ ਜਿੰਨੇ ਕੰਮ ਹੁੰਦੇ ਸੀਗੇ ਤੇ ਬਾਈ ਮਨਦੀਪ ਕਰਦਾ ਸੀ। ਕਈ ਲੋਕਾਂ ਨੂੰ ਤਾਂ ਨਹੀਂ ਪਤਾ ਕਿ ਮਨਦੀਪ ਦਾ ਕੀ ਯੋਗਦਾਨ ਆ। ਉਹ ਸ਼ੰਭੂ ਮੋਰਚੇ ਤੇ ਬੈਠਾ ਹੁੰਦਾ ਸੀ, ਦੀਪ ਨੇ ਕਹਿ ਦੇਣਾ ਕਿ ਬਾਈ ਆਹ ਕੰਮ ਕਰਕੇ ਆ, ਚਾਹੇ ਕਿਸੇ ਸਿੰਘ ਦੀ ਮਦਦ ਦਾ ਜੋ ਵੀ ਕੰਮ ਹੈ, ਉਹ ਬਾਈ ਮਨਦੀਪ ਦੀ ਡਿਊਟੀ, ਕਿਉਂਕਿ ਅਸੀਂ ਤਾਂ ਸ਼ੰਭੂ ਮੋਰਚੇ ਤੋਂ ਮੈਨੂੰ ਦੀਪ ਨੂੰ ਮਿਲਣ ਦਾ ਮੌਕਾ ਮਿਲਿਆ। ਤੇ ਮੈਂ ਬਹੁਤ ਸਿੰਘਾਂ ਨਾਲ ਵਿਚਰਿਆ ਜਿਹੜੇ ਕੁਰਬਾਨੀ ਵਾਲੇ ਹੈਗੇ ਆ, ਜਿਨ੍ਹਾਂ ਦੀ ਕੁਰਬਾਨੀ ਦਾ ਕੋਈ ਤੋੜ ਨਹੀਂ ਇਸ ਪੰਥ ਦੇ ਵਿੱਚ ਅੱਜ ਵੀ।
ਵਾਹਿਗੁਰੂ ਜੀ ਕਾ ਖਾਲਸਾ। ਬਾਈ ਮਨਦੀਪ ਜੀ, ਮਹਿੰਦਰਪਾਲ ਦਾਨਗੜ੍ਹ ਜੀ ਬੈਠੇ ਨੇ, ਬਹੁਤ ਹੀ ਸਤਿਕਾਰਯੋਗ ਸਾਰੇ ਵੱਡੇ ਬਜ਼ੁਰਗ ਸਾਰੇ ਬੈਠੇ ਨੇ। ਬਹੁਤ ਸਾਨੂੰ ਸਾਰਿਆਂ ਨੂੰ ਪਤਾ ਅੱਜ ਦੇ ਜਿਹੜੇ ਹਾਲਾਤ ਨੇ, ਸਾਡੇ ਪੰਜਾਬ ਦੇ ਜਿਹੜੇ ਹਾਲਾਤ ਆ, ਉਹ ਕਿਸੇ ਤੋਂ ਲੁਕੇ ਨਹੀਂ ਹੈਗੇ। ਬਾਈ ਦੀਪ ਨੇ ਆ ਕੇ ਇੱਕ ਜਿਹੜੀ ਉਮੀਦ ਸੀ ਸਾਡੇ ਵਿੱਚ, ਉਹ ਜਗਾਈ ਸੀ, ਇਹ ਅਸੀਂ ਸਾਰੇ ਜਾਣਦੇ ਹਾਂ। ਬੜੀਆਂ ਉਮੀਦਾਂ ਹੋ ਗਈਆਂ ਸੀ ਸਾਡੀ ਕੌਮ ਨੂੰ ਵੀ ਸ਼ਾਇਦ ਸਾਨੂੰ ਜਿਹੜੀ ਵਧੀਆ ਅਗਵਾਈ ਕਰਨ ਵਾਲੇ ਹੁਣ ਜਿਹੜੇ ਹੈਗੇ ਨੇ ਨੌਜਵਾਨ, ਉਹ ਸਾਨੂੰ ਮਿਲ ਗਏ, ਉਹ ਸਾਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣਗੇ। ਪਰ ਬੜੀ ਕਹਿ ਲਈਏ ਅਫਸੋਸ ਦੀ ਗੱਲ ਹੈ ਵੀ ਥੋੜ੍ਹਾ ਸਮਾਂ ਹੀ ਉਹਨਾਂ ਦਾ ਜਿਹੜਾ ਸਾਥ ਹੈ ਸਾਨੂੰ ਮਿਲਿਆ। ਫਿਰ ਜਿਹੜੀ ਸਾਡੀ ਕੌਮ ਹੈ ਉਹ ਦੁਬਾਰੇ ਜਿੱਥੇ ਸੀ, ਮੈਂ ਕਹੂੰਗਾ ਵੀ ਉੱਥੇ ਹੀ ਖੜ੍ਹ ਗਈ ਆ ਕੇ। ਬੇਸ਼ੱਕ ਭਾਈ ਅੰਮ੍ਰਿਤਪਾਲ ਸਿੰਘ ਜੀ ਅੱਜ ਬਤੌਰ ਐਮਪੀ ਜਿੱਤ ਗਏ, ਭਾਈ ਸਰਬਜੀਤ ਸਿੰਘ ਜੀ ਬਤੌਰ ਐਮਪੀ ਜਿੱਤ ਗਏ, ਪਰ ਉਹ ਵੀ ਕਿਤੇ ਨਾ ਕਿਤੇ, ਕਿਉਂਕਿ ਮੈਂ ਪੱਤਰਕਾਰੀ ਦੇ ਵਿੱਚ ਵੀ ਹਾਂ, ਅਸੀਂ ਸਾਰਾ ਕੁਝ ਇੰਟਰਨਲੀ ਜਾਣਦੇ ਹਾਂ, ਕਿਤੇ ਨਾ ਕਿਤੇ ਜਿਹੜੀਆਂ ਹਕੂਮਤਾਂ ਨੇ ਉਹ ਅੱਜ ਵੀ ਸਾਨੂੰ ਉਸੇ ਤਰ੍ਹਾਂ ਹੀ ਇਸਤੇਮਾਲ ਕਰ ਰਹੀਆਂ ਨੇ ਤੇ ਉਹਨਾਂ ਦੀ ਜਿਹੜੀ ਮਨਸ਼ਾ ਹੈ ਉਹ ਸਾਤੋਂ ਲੁਕੀ ਨਹੀਂ ਹੈਗੀ, ਜਿਹੜੀ ਸਰਕਾਰਾਂ ਦੀ ਮਨਸ਼ਾ ਹੈ, ਕਿਉਂਕਿ ਉਹ ਹਮੇਸ਼ਾ ਚਾਹੁੰਦੀਆਂ ਨੇ, ਜਿੰਨੀਆਂ ਵੀ ਏਜੰਸੀਆਂ ਨੇ ਜਾਂ ਸਰਕਾਰਾਂ ਨੇ, ਉਹ ਚਾਹੁੰਦੀਆਂ ਨੇ ਅਸੀਂ ਕਿਸੇ ਨੂੰ ਕਿਵੇਂ ਅਸੀਂ ਆਪਦੇ ਮੁਤਾਬਕ ਚਲਾਉਣਾ ਹੈ, ਠੀਕ ਹੈ ਨਾ ਜੀ। ਤੇ ਬਾਈ ਮਨਦੀਪ ਜੀ ਬੈਠੇ ਨੇ, ਵਧੀਆ ਇਹ ਉਪਰਾਲਾ ਕਰ ਰਹੇ ਨੇ। ਅਸੀਂ ਤਾਂ ਇਹੀ ਕਵਾਂਗੇ ਵੀ ਇਹ ਤਕੜੇ ਹੋ ਕੇ ਜਿਹੜੀ ਹੈ ਇਹ ਲੜਾਈ ਇਹਨਾਂ ਨੂੰ ਲੜਨੀ ਪਊਗੀ ਆਪਾਂ ਨੂੰ ਸਾਰਿਆਂ ਨੂੰ। ਉਹਦੇ ਵਿੱਚ ਜਿੰਨਾ ਕੁ ਸਾਡਾ ਯੋਗਦਾਨ ਹੋਊਗਾ ਅਸੀਂ ਵੀ ਪਾਵਾਂਗੇ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ, ਕਹਿਣ ਦਾ ਮਤਲਬ ਜਿਹੜਾ ਸਾਡਾ ਪੰਜਾਬ ਹੈ, ਜਿਹੜੀ ਸਾਡੀ ਕੌਮ ਹੈ, ਉਹ ਚੜ੍ਹਦੀ ਕਲਾ 'ਚ ਰਹੇ, ਕਿਉਂਕਿ ਗੁਰੂ ਮਹਾਰਾਜ ਸਾਹਿਬ ਨੇ ਹਮੇਸ਼ਾ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਆ ਹੈ।
ਜੇ ਆਪਾਂ ਗੱਲ ਕਰੀਏ ਪਿਛਲੇ ਟਾਈਮਾਂ ਦੇ ਵਿੱਚ ਜਿਹੜਾ ਕੁਝ ਹੋਇਆ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ ਵੀ ਜਿਹੜਾ ਘਾਣ ਇਹਨਾਂ ਨੇ ਕੀਤਾ ਹੈ, ਸਿੱਖੀ ਦਾ ਲਾ ਲਈਏ, ਜਿਹੜਾ ਸਾਡੀ ਕੌਮ ਦਾ। ਹੁਣ ਅੱਜ ਆਪਾਂ ਜਥੇਦਾਰ ਸਾਹਿਬ ਦੀ ਗੱਲ ਕਰਦੇ ਹਾਂ, ਵੱਡੇ ਇਹਨਾਂ ਨੇ ਗੱਲ ਕੀਤੀ ਹੈ ਵੀ ਉਹ ਤਾਂ ਆਜ਼ਾਦ ਹਸਤੀ ਨੇ, ਜਿਹੜਾ ਸਾਡੇ ਪੰਥ ਦੀ ਨੁਮਾਇੰਦਗੀ ਕਰ ਰਿਹਾ ਹੈ, ਉਹਨੂੰ ਕਿਸੇ ਤੋਂ ਪੁੱਛਣ ਦੀ ਲੋੜ ਹੈ? ਅੱਜ ਇਹਨਾਂ ਦੀ ਇੰਨੀ ਹਿੰਮਤ ਹੋ ਗਈ ਵੀ ਇਹ ਜਥੇਦਾਰ ਸਾਹਿਬ ਨੂੰ ਜਾ ਕੇ ਦੱਸਦੇ ਨੇ ਵੀ ਤੁਹਾਡਾ ਦਾਇਰਾ ਆਹ ਹੈ ਜੀ, ਤੁਹਾਡਾ ਦਾਇਰਾ ਆਹ ਹੈ, ਤੁਸੀਂ ਇਹ ਤੋਂ ਬਾਹਰ ਨਹੀਂ ਗੱਲ ਕਰ ਸਕਦੇ। ਅੱਜ ਤੋਂ ਪਹਿਲਾਂ ਮੈਂ ਇਹਨਾਂ ਨੂੰ ਕਹੂੰਗਾ ਵੀ ਤੁਸੀਂ ਕਿੰਨੇ ਕੁ ਜਿਹੜੇ ਹੋਏ ਨੇ ਪਹਿਲਾਂ, ਕਿੰਨੀਆਂ ਘਟਨਾਵਾਂ ਹੋਈਆਂ ਨੇ, ਕਿਸੇ ਨੇ ਜਾ ਕੇ ਇੰਨੀ ਜੁਰਤ ਕੀਤੀ ਹੈ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਜਾ ਕੇ ਦੱਸਣ ਵੀ ਤੁਸੀਂ ਐਂ ਨਹੀਂ ਐਂ ਕਰਨਾ ਜੀ? ਵੱਡੇ ਵੱਡੇ ਲੀਡਰਾਂ ਨੂੰ ਜਿਵੇਂ ਇਹਨਾਂ ਨੇ ਦੱਸਿਆ, ਮਹਾਰਾਜਾ ਰਣਜੀਤ ਸਿੰਘ ਦੀ ਉਦਾਹਰਨ ਦਿੱਤੀ ਹੈ, ਉਸ ਤੋਂ ਵੀ ਬਾਅਦ ਸੁਰਜੀਤ ਸਿੰਘ ਬਰਨਾਲਾ ਵਰਗੇ ਵੀ ਹੋਏ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਮੰਨ ਕੇ ਬਤੌਰ ਮੁੱਖ ਮੰਤਰੀ ਹੁੰਦੇ ਹੋਏ ਅਗਲਿਆਂ ਨੇ ਮੰਨਿਆ ਵੀ ਜੋ ਸਾਨੂੰ ਸਜ਼ਾ ਲਾਈ ਅਸੀਂ ਮੰਨੀ, ਨਿਮਾਣੇ ਸਿੱਖ ਹੋ ਕੇ ਉਹਨਾਂ ਨੇ ਮੰਨੀ। ਤੇ ਇਹ ਕਹਿਣ ਦਾ ਮਤਲਬ ਆਪਣੇ ਆਪ ਨੂੰ ਅੱਜ ਸਾਡਾ ਇਹੀ ਸਾਡੀ ਤਰਾਸਦੀ ਹੈ, ਇਹ ਆਪਣੇ ਆਪ ਨੂੰ ਉਸ ਤੋਂ ਉੱਪਰ ਸਮਝਣ ਲੱਗ ਗਏ। ਪਰ ਆਪਾਂ ਗੁਰੂ ਘਰ 'ਚ ਹੀ ਖੜੇ ਹਾਂ। ਮੈਂ ਇੱਕ ਗੱਲ ਜ਼ਰੂਰ ਜਾਣਦਾ, ਮੈਂ ਵੀ ਬਹੁਤ ਮੰਨਦਾ ਕਿਉਂਕਿ ਸਾਡੇ ਪਿਤਾ ਜੀ ਬੜਾ ਬਾਣੀ ਦੇ ਨਾਲ ਜੁੜੇ ਹੋਏ ਸੀ। ਉਹ ਇੱਕੋ ਹੀ ਗੱਲ ਕਹਿੰਦੇ ਸੀ ਵੀ ਅਕਾਲ ਪੁਰਖ ਤੋਂ ਵੱਡਾ ਕੋਈ ਨਹੀਂ ਹੈ, ਜੋ ਚਾਹੁੰਦਾ ਹੁੰਦਾ ਉਹੀ ਹੈ। ਅੱਜ ਜੇ ਇਹ ਆਪਣੀ ਜਿਹੜੇ ਹਾਲਾਤ ਨੇ ਉੱਥੋਂ ਨਹੀਂ ਸਿੱਖਣਗੇ, ਮੈਂ ਚਾਹੁੰਦਾ ਇਹ ਸਿੱਖੇ ਨਹੀਂ। ਅੱਜ ਦੇਖੋ ਕਿੱਡੀ ਵੱਡੀ ਪਾਰਟੀ ਹੈ, ਕਿਸੇ ਨੇ ਸੋਚਿਆ ਸੀ ਵੀ ਉਹ ਕਿੱਥੋਂ ਆ ਕੇ ਦੱਸੋ ਤਿੰਨ ਸੀਟਾਂ ਤੇ ਖੜ ਗਈ, ਤਿੰਨਾਂ ਚੋਂ ਵੀ ਉਹਨਾਂ ਦੇ ਕੋਲੇ ਨਹੀਂ ਹੈਗੀਆਂ। ਅੱਜ ਵੀ ਇਹ ਸਿੱਖ ਨਹੀਂ ਰਹੇ, ਇਹ ਉਸੇ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾ ਰਹੇ ਨੇ। ਉਹ ਸਾਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਦਾ ਹਸ਼ਰ ਕੀ ਹੋਣਾ, ਉਹ ਅਸੀਂ ਸਾਰੇ ਭਲੀ ਭਾਂਤੀ ਜਾਣਦੇ ਹਾਂ। ਸੋ ਜਿਹੜੀ ਸਾਡੀ ਕੌਮ ਹੈ, ਜਿਹੜਾ ਪੰਥ ਹੈ, ਉਹਨੂੰ ਲੋੜ ਹੈ ਸੱਚੇ ਸੁੱਚੇ ਬੰਦਿਆਂ ਦੀ ਜਿਹੜੇ ਕੌਮ ਦੀ ਜਿਹੜੀ ਨੁਮਾਇੰਦਗੀ ਹੈ ਕਰਨ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਹੈ, ਐਜ ਏ ਜਰਨਲਿਸਟ ਮੈਂ ਵੀ ਜਾਣਦਾ, ਜਿਹੜਾ ਆਉਣ ਵਾਲਾ ਸਮਾਂ ਉਹ ਬੜਾ ਵਧੀਆ ਨਹੀਂ ਹੈਗਾ। ਸਾਨੂੰ ਸਾਰਾ ਕੁਝ ਪਤਾ ਹੈ, ਜਿਹੜਾ ਆਉਣ ਵਾਲਾ ਸਮਾਂ ਉਹ ਬਹੁਤਾ ਵਧੀਆ ਨਹੀਂ ਹੈਗਾ, ਕਿਉਂਕਿ ਪੰਜਾਬ ਇਸ ਟਾਈਮ ਇੱਕ ਨੰਬਰ ਦੇ ਉੱਤੇ ਹੈ, ਜਿਹੜਾ ਹਿੱਟ ਲਿਸਟ ਦੇ ਉੱਤੇ ਆ ਉਹ ਸਾਡਾ ਪੰਜਾਬ ਹੀ ਹੈ, ਕਿਉਂਕਿ ਸੈਂਟਰ ਨੇ ਸਾਰੇ ਕਿਤੇ ਤਾਂ ਰਾਜ ਆ ਉਹਨਾਂ ਦਾ, ਸਾਰਾ ਮੁਲਕ ਉਹਨਾਂ ਦੇ ਉਸ 'ਚ ਚੱਲ ਰਿਹਾ, ਇਕੱਲਾ ਪੰਜਾਬ ਹੀ ਹੈ ਜਿਹੜਾ ਆਪੋਜੀਟ ਹੋ ਕੇ ਚੱਲਦਾ। ਸੋ ਜਿਹੜਾ ਆਉਣ ਵਾਲਾ ਸਮਾਂ ਉਹ ਬਹੁਤਾ ਵਧੀਆ ਨਹੀਂ ਹੈਗਾ। ਤੇ ਬਾਈ ਮਨਦੀਪ ਉਹਨਾਂ ਨੂੰ ਤੇ ਮੈਂ ਤਾਂ ਜਿੰਨੀ ਵੀ ਜਥੇਬੰਦੀ ਹੈ ਸਾਰਿਆਂ ਨੂੰ ਇਹੀ ਬੇਨਤੀ ਹੋਊਗਾ ਵੀ ਤਕੜੇ ਹੋ ਕੇ ਲੜਨਾ ਪਊਗਾ ਤੇ ਇਹਨਾਂ ਨੂੰ ਸੁਚੇਤ ਵੀ ਰਹਿਣਾ ਪਊਗਾ, ਕਿਉਂਕਿ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਨੇ, ਤਾਕਤਾਂ ਨੇ, ਉਹ ਕਦੇ ਨਹੀਂ ਚਾਹੁੰਦੀਆਂ ਕਿ ਕਹਿਣ ਦਾ ਮਤਲਬ ਸਾਡੇ ਜਿਹੜਾ ਬਗਾਵਤੀ ਸੁਰਾਂ ਸਾਡੇ ਖਿਲਾਫ ਹੋਣ। ਤੇ ਮੈਂ ਤਾਂ ਇਹੀ ਕਹੂੰਗਾ, ਸਾਡੇ ਤੋਂ ਜਿੰਨੀ ਕੁ ਸੇਵਾ ਹੋਊਗੀ ਅਸੀਂ ਨਾਲ ਹੈ।
ਆਪ ਸਾਰੇ ਵੀਰ ਸੂਝਵਾਨ ਬੈਠੇ ਹੋ, ਮੇਰੇ ਸਤਿਕਾਰਯੋਗ ਮਨਦੀਪ ਸਿੰਘ ਬਾਈ ਜੀ, ਮਹਿੰਦਰਪਾਲ ਸਿੰਘ ਜੀ ਦਾਨਗੜ੍ਹ, ਸੁਖਵਿੰਦਰ ਸਿੰਘ ਜੀ, ਡਾਕਟਰ ਸਾਹਿਬ ਵੀ ਬੈਠੇ ਨੇ ਔਰ ਸਾਰੇ ਹੀ ਸਤਿਕਾਰਯੋਗ ਵੀਰਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਸ਼ੁਕਰਗੁਜ਼ਾਰ।
ਸਭ ਤੋਂ ਪਹਿਲਾਂ ਗੱਲ ਆਉਂਦੀ ਆ ਧਾਰਮਿਕ ਰਾਜਨੀਤੀ ਦੀ, ਸਿੱਖ ਰਾਜਨੀਤੀ ਦੀ, ਜਿਹਦਾ ਆਧਾਰ ਬਿਲਕੁਲ ਖੋ ਚੁੱਕਿਆ ਹੈ, ਇਹ ਸਭਨਾਂ ਨੂੰ ਪਤਾ ਹੈ। ਔਰ ਚਿੱਟਾ ਉਜਾਲੇ ਦੇ ਵਿੱਚ ਪਤਾ ਹੈ ਵੀ ਕਿੱਡਾ ਕੁ ਸਿੱਖ ਰਾਜਨੀਤੀ ਦਾ ਨਿਘਾਰ ਹੋ ਗਿਆ, ਕਿਉਂਕਿ ਸ਼ਾਇਦ ਉਹਨਾਂ ਲੋਕਾਂ ਨੂੰ ਘੱਟ ਪਤਾ ਹੋਣਾ ਜਿਹੜੇ ਉਸ ਸੰਸਥਾ ਦੇ ਵਿੱਚ ਨਹੀਂ, ਤੇ ਸਾਨੂੰ ਅਸੀਂ ਜੰਮੇ ਵੀ ਉਹਦੇ ਵਿੱਚ ਆ ਤੇ ਸ਼ਾਇਦ ਮਰਾਂਗੇ ਵੀ ਉਹਦੇ ਵਿੱਚ ਹੀ, ਉਸ ਸਿਰਮੌਰ ਸੰਸਥਾ ਦੇ ਵਿੱਚ, ਜਿੱਥੇ ਅੱਜ ਦੀ ਡੇਟ ਕਿੰਨਾ ਘਾਣ ਹੋ ਰਿਹਾ ਔਰ ਘਾਣ ਕਰਾ ਕੌਣ ਰਿਹਾ, ਇਹ ਸਭਨਾਂ ਨੂੰ ਪਤਾ ਹੈ। ਪਰ ਮੈਨੂੰ ਸ਼ਾਇਦ ਅੱਜ ਦੇ ਸਮੇਂ 'ਚ ਜਿਹੜਾ ਹਾਲਾਤ ਹੋ ਰਹੇ ਨੇ ਪੰਥ ਦੇ, ਇੰਨੇ ਨਾਜ਼ੁਕ ਹਾਲਾਤ ਨੇ ਵੀ ਇੰਨਾ ਸਮਾਂ ਤਾਂ ਹੋਣਾ ਨਹੀਂ ਸੀ ਚਾਹੀਦਾ ਵੀ ਬਗਾਵਤ ਹੋ ਜਾਣੀ ਚਾਹੀਦੀ ਸੀ। ਗੱਜ ਕੇ ਆਖੋ ਸਤਨਾਮ ਵਾਹਿਗੁਰੂ। ਇੰਨਾ ਸਮਾਂ ਤਾਂ ਹੋਣਾ ਨਹੀਂ ਚਾਹੀਦਾ ਜੀ। ਤੁਸੀਂ ਸਾਰੇ ਬਜ਼ੁਰਗ ਬੈਠੇ ਹੋ, ਸਾਰੇ ਮੇਰੇ ਤੋਂ ਵੱਡੇ ਬੈਠੇ ਹੋ। ਜਿਹੜੇ ਹਾਲਾਤਾਂ ਵਿੱਚ ਜੇ ਆਪਾਂ ਇਤਿਹਾਸ ਨੂੰ ਪੜ੍ਹੀਏ ਨਾ ਗੁਰੂ ਪਿਆਰਿਓ, ਤੇ ਇੱਕ ਵਾਰੀ ਕੀ ਹੋਇਆ, ਮੁਗਲਾਂ ਨੇ, ਮੱਸੇ ਰੰਗੜ ਦੀਆਂ ਔਲਾਦਾਂ ਨੇ ਗੁਰੂ ਘਰ ਦਾ ਨਿਸ਼ਾਨ ਸਾੜ ਦਿੱਤਾ ਸੀ। ਜਦੋਂ ਨਿਸ਼ਾਨ ਸਾੜਿਆ ਗੁਰੂ ਘਰ ਦਾ, ਤੇ ਸਿੰਘਾਂ ਨੇ ਉੱਥੇ ਹੀ ਜਾ ਕੇ ਉਸ ਮੁਗਲ ਨੂੰ ਸਾੜਿਆ ਸੀ। ਤੇ ਅੱਜ 2015 ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ, ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿੰਨੀ ਵਾਰੀ ਹੋਈ, ਕਿੰਨਾ ਕਤਲ ਹੋਣਾ ਹੈ ਸਾਡਾ, ਸਾਰੇ ਦੋਸ਼ੀ ਹਾਂ ਅਸੀਂ। ਉਹਨਾਂ ਗੁਨਾਹਾਂ ਨੂੰ ਦੇਖਣਾ ਵੀ ਅਸੀਂ ਉਹੀ ਗੁਨਾਹਗਾਰ ਹਾਂ, ਅਸੀਂ ਅਪਰਾਧੀ ਹਾਂ। ਪਰ ਹੁਣ ਕਈ ਵਾਰ ਸਤਿਗੁਰ ਜੀ ਸਮੇਂ ਦਿੰਦੇ, ਕਿਵੇਂ ਬਾਦਲ ਕੇ ਪਰਿਵਾਰ ਨੇ ਬਹੁਤ ਜਿਹੜਾ ਗੁਨਾਹ ਇਹੋ ਜਿਹੇ ਜਿਹੇ ਕੁਕਰਮ ਕੀਤੇ ਨੇ, ਸੁਣਾ ਵੀ ਨਹੀਂ ਸਕਦੇ ਗੇ ਅਸੀਂ। ਉਹਨਾਂ ਦੀ ਜਿਹੜੀ ਜਥੇਬੰਦੀ ਆ, ਅੱਜ ਵੀ ਜਦੋਂ ਸਾਰਾ ਕੁਝ ਮਰ ਕੇ ਵੀ ਲਾਹਨਤਾਂ ਖੱਟ ਗਿਆ ਬਾਦਲ, ਵੱਡਾ ਬਾਦਲ ਮਰ ਕੇ ਵੀ, ਲੋਕ ਜਿਉਂਦੇ ਖੱਟਦੇ ਨੇ, ਉਹ ਮਰ ਕੇ ਖੱਟ ਗਿਆ। ਔਰ ਖੱਟੀ ਕਿੱਥੇ? ਸਿੱਖਾਂ ਦੇ ਸਰਮੌਰ ਤਖਤ, ਤਖਤ ਸ੍ਰੀ ਅਕਾਲ ਤਖਤ ਸਾਹਿਬ। ਆਪ ਹੀ ਫਖਰੇ ਪੰਥ ਲਾਹਨਤਾਂ, ਆਪ ਹੀ ਬਹੁਤ ਵੱਡਾ ਸਿੱਖ ਲਾਹਨਤਾਂ, ਆਪ ਹੀ। ਗੁਰੂ ਪਿਆਰਿਓ, ਜਿਹੜਾ ਸਿਧਾਂਤ ਹੈ ਨਾ, ਉਹ ਸੀਮਾ ਦੇ ਵਿੱਚ ਨਹੀਂ ਬੰਨ੍ਹਿਆ ਜਾਂਦਾ, ਤੇ ਜਿਹੜਾ ਸਿੱਖ ਸਿਧਾਂਤ ਹੈ ਨਾ, ਉਹਨੂੰ ਸੀਮਾ ਵਿੱਚ ਬੰਨ੍ਹਿਆ ਜਾ ਸਕਦਾ। ਮੈਂ ਸਹਿਮਤ ਹਾਂ ਉਹ ਗੱਲ ਨਾਲ ਵੀ ਅਕਾਲ ਤਖਤ ਕਦੇ ਕਿਸੇ ਦੀ ਸੀਮਾ ਵਿੱਚ ਨਹੀਂ ਹੋਵੇਗਾ। ਤੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਜੋ ਵੀ ਪਾਰਟੀ ਹੋਵੇਗੀ, ਵਾਰਸ ਪੰਜਾਬ ਦੇ ਅਕਾਲੀ ਦਲ, ਅੰਮ੍ਰਿਤਪਾਲ ਸਿੰਘ ਵੀਰ ਜੀ, ਹੋਰ ਸਾਰੀ ਜਥੇਬੰਦੀ, ਮਨਦੀਪ ਵੀਰ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਜੇ ਕੱਲ੍ਹ ਨੂੰ ਇਹਦਾ ਕੋਈ ਏਜੰਡਾ ਬਣਦਾ ਹੈ, ਢਾਂਚਾ ਬਣਦਾ ਹੈ, ਤੇ ਸਾਨੂੰ ਸਾਰਿਆਂ ਨੂੰ ਇਹ ਫਖਰ ਹੋਵੇ ਵੀ ਅਸੀਂ ਇਸ ਜਥੇਬੰਦੀ ਨਾਲ ਚੱਲੇ ਸੀ ਤੇ ਇਸ ਜਥੇਬੰਦੀ ਦਾ ਜਿਹੜਾ ਰਾਹ ਹੈ ਉਹ ਸੱਚ ਦੇ ਮਾਰਗ ਤੇ ਆ। ਕੂੜਨ ਕੁੱਟੇ ਨਾਨਕਾ ਓਲਖ ਸੱਚ ਰਹੀ। ਆਉਂਦੇ ਰਹਿਣਗੇ, ਬਥੇਰੇ ਆਏ ਨੇ, ਕਿੰਨੇ ਕਿੰਨੇ ਹਮਲੇ ਹੋਏ ਨੇ, ਅਬਦਾਲੀ ਨੇ ਕਿੰਨੇ ਕੀਤੇ ਨੇ, ਹੁਮਾਯੂੰ ਨੇ ਕਿੰਨੇ ਕੀਤੇ ਨੇ, ਕਿਸੇ ਨੇ 17, ਕਿਸੇ ਨੇ 12। ਜਦੋਂ ਇਤਿਹਾਸ ਪੜ੍ਹ ਕੇ ਦੇਖਦੇ ਹਾਂ, 12ਵੀਂ, 13ਵੀਂ, 14ਵੀਂ ਸਦੀ ਇਹ ਕਾਲੀਆਂ ਸਦੀਆਂ ਸੀ ਭਾਰਤ ਦੇ ਇਤਿਹਾਸ ਵਿੱਚ। ਇਹ ਇੰਨੀਆਂ ਕਾਲੀਆਂ ਸਦੀਆਂ ਸੀ, ਮੰਦਰ ਜਦੋਂ ਤੋੜੇ ਸੀ ਨਾ ਕੁਤਬਦੀਨ ਵਰਗਿਆਂ ਨੇ, ਫਿਰੋਜ਼ ਤੁਗਲਕ ਵਰਗਿਆਂ ਨੇ, ਲੱਖ ਲੱਖ ਹਿੰਦੂ ਨੂੰ ਕਤਲ ਕਰਕੇ ਉਹਨਾਂ ਦੇ ਚੂਨੇ ਵਿੱਚ ਖੂਨ ਨੂੰ ਮਿਲਾ ਕੇ ਫਿਰ ਨੀਹਾਂ ਭਰੀਆਂ ਸੀ।
ਫੇਰ ਨੀਹਾਂ ਭਰੀਆਂ ਗਈਆਂ ਸੀ। ਉਸ ਤੋਂ ਬਾਅਦ ਦਸਮ ਪਾਤਸ਼ਾਹ ਧੰਨ ਗੁਰੂ ਗਰੀਬ ਨਵਾਜ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪੂਰਾ ਕੁਰਾਨ, ਐਡਾ ਵੱਡਾ ਸਿਧਾਂਤ ਸਾਡੀ ਝੋਲੀ ਪਾਇਆ ਸਤਿਗੁਰ ਨੇ। ਪਰ ਅਸੀਂ ਉਹ ਸਿਧਾਂਤ ਤੋਂ ਕੋਰੇ ਹੋ ਗਏ, ਅਸੀਂ ਮੁਨਕਰ ਹੋ ਗਏ, ਅਸੀਂ ਨਾ ਆਪਣੇ ਬੱਚਿਆਂ ਨੂੰ ਦੱਸ ਸਕੇ, ਨਾ ਅਗਲੇਰੀ ਪਨੀਰੀ ਜਿਹੜੀ ਹੁਣ ਨਸ਼ੇ ਦੇ ਵਿੱਚ ਗਲਤਾਨ ਹੋਈ ਪਈ ਹੈ। ਤੇ ਮੇਰੀ ਇਹੀ ਬੇਨਤੀ ਹੈ ਆਪ ਸਮੂਹ ਸੰਗਤਾਂ ਦੇ, ਵੀਰਾਂ ਦੇ, ਸੱਜਣਾਂ ਦੇ ਝੋਲੀ ਅੱਡ ਕੇ ਬੇਨਤੀ ਹੈ ਵੀ ਹਜੇ ਵੀ ਹਾਲਾਤ ਸੁਧਰ ਜਾਣਗੇ, ਹਜੇ ਵੀ ਅਸੀਂ ਆਪਣੇ ਪੰਥ ਨੂੰ, ਕਿਉਂਕਿ ਸਾਡਾ ਪੰਥ ਹੈ, ਇਹ ਕਿਸੇ ਨਿੱਜੀ ਪਰਿਵਾਰ ਦਾ ਪੰਥ ਨਹੀਂ ਹੈਗਾ। ਸਾਰੇ ਆਪੋ ਆਪਣੇ ਵਿੱਚ ਅਸੀਂ ਗੁਰਸਿੱਖ ਬਣ ਕੇ ਔਰ ਅਗਲੇਰੀ ਜਿਹੜੀ ਇਹ ਢਾਂਚਾ ਹੈ, ਅਗਲੇਰਾ ਸਤਿਗੁਰ ਪਾਤਸ਼ਾਹ ਦਾ ਪੰਥ ਦਾ ਰਾਹ ਹੈ, ਉਹਨੂੰ ਅਸੀਂ ਬਿਲਕੁਲ ਸੱਚ ਦੇ ਮਾਰਗ ਤੇ ਲੈ ਕੇ ਜਾਈਏ। ਇੰਨੀ ਬੇਨਤੀ ਪ੍ਰਵਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਇੱਕ ਬੇਨਤੀ ਅਰਜ਼ ਕਰਾਂ ਕਿ ਇੱਕ ਖੁਸ਼ੀ ਹੋਈ ਜਦੋਂ ਪ੍ਰਧਾਨ ਜੀ ਨੇ, ਇੰਦਰਪਾਲ ਸਿੰਘ ਨੇ ਦੱਸਿਆ ਵੀ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਨੇ, ਉਹਦੇ ਵਿੱਚ ਵੀਰ ਮਨਦੀਪ ਸਿੰਘ ਜੀ ਸਿੱਧੂ ਤੇ ਜਿਹੜੇ ਬ੍ਰਦਰ ਨੇ ਤੁਸੀਂ ਜਾਣਦੇ ਹੋ ਬਾਈ ਦੀਪ ਸਿੰਘ ਸਿੱਧੂ। ਅਸੀਂ ਅੱਜ ਤਾਂ ਤੁਰੇ ਹਾਂ, ਪਹਿਲਾਂ ਕਦੇ ਵੀ ਇਸ ਤਰ੍ਹਾਂ ਪਾਰਟੀ ਦੇ ਨਾਲ ਕਿਸੇ ਦੇ ਨਾਲ ਤੁਰੇ ਹੀ ਨਹੀਂ, ਕਿਉਂਕਿ ਅੱਜ ਬੜੀਆਂ ਜਿਹੜੀਆਂ ਡੂੰਘੀਆਂ ਗੱਲਾਂ ਨੇ ਪਤਾ ਲੱਗਿਆ। ਪਹਿਲੀ ਗੱਲ, ਸਾਡਾ ਜਿਹੜਾ ਅਕਾਲ ਤਖਤ ਸਾਹਿਬ ਹੈ ਉਹਦਾ ਦਾਇਰਾ SGPC ਨੇ ਆਪਣੇ ਅੰਡਰ ਕਰ ਲਿਆ, ਪਰ ਜਦੋਂ ਧਰਮ ਪ੍ਰਚਾਰ ਕਮੇਟੀ ਦੀ ਇੱਕ ਇਕੱਤਰਤਾ ਹੋਈ ਸੀ 20/2/1999 ਨੂੰ ਤਖਤ ਸ੍ਰੀ ਫਤਿਹਗੜ੍ਹ ਸਾਹਿਬ, ਸੌਰੀ ਤਖਤ ਕਹਿ ਗਿਆ ਮੈਂ, ਫਤਿਹਗੜ੍ਹ ਸਾਹਿਬ ਜਿਹੜਾ ਸਾਡਾ ਇੱਕ ਆਪਾਂ ਨੂੰ ਪਤਾ ਵੀ ਸ਼ਹੀਦਾਂ ਦੀ ਧਰਤੀ ਹੈ ਤੇ ਜਿੱਥੋਂ ਬੜੀਆਂ ਵੱਡੀਆਂ ਸ਼ੁਰੂਆਤਾਂ ਹੋਈਆਂ ਨੇ ਕੌਮ ਦੀਆਂ, ਉੱਥੇ ਜਿਹੜੀ ਇਕੱਤਰਤਾ ਹੋਈ ਸੀ ਉਹਦੇ ਵਿੱਚ ਧਰਮ ਪ੍ਰਚਾਰ ਕਮੇਟੀ ਨੇ ਇਹ ਕਹਿਤਾ ਸੀ ਜਿਹੜਾ 1925 ਦਾ ਗੁਰਦੁਆਰਾ ਐਕਟ ਬਣਿਆ ਉਹਦੇ ਘੇਰੇ 'ਚ, ਉਹਦੇ ਦਾਇਰੇ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਅਕਾਲ ਤਖਤ ਸਾਹਿਬ ਜਿਹੜਾ ਹੈ ਉਹ ਨਹੀਂ ਆਉਂਦਾ, ਇਹ ਤੋਂ ਬਾਹਰ ਨਹੀਂ, ਕਿਉਂਕਿ ਜਿਹੜਾ ਤਖਤ ਹੈ ਉਹ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ, ਜਿੱਥੇ ਵੀ ਖਾਲਸਾ ਬੈਠਾ ਹੈ ਚਾਹੇ ਉਹ ਪੂਰੇ ਵਾਰਡ ਦੀ ਧਰਤੀ ਹੋਵੇ, ਉੱਥੇ ਹੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਜਿਹੜਾ ਲਾਗੂ ਹੁੰਦਾ ਹੈ। ਪਰ ਹੁਣ ਗਿਆਨੀ ਰਘਵੀਰ ਸਿੰਘ ਜੀ ਨੇ ਸਾਰਿਆਂ ਨੇ ਸੁਣਿਆ, ਤੁਸੀਂ ਸੋਸ਼ਲ ਮੀਡੀਆ ਤੇ ਕਹਿਤਾ ਕਿ SGPC ਕਹਿ ਰਹੀ ਹੈ ਕਿ ਜਿਹੜਾ ਤਖਤ ਦਾ ਦਾਇਰਾ ਹੈ ਉਹ ਤਖਤ ਦੀ ਇਮਾਰਤ ਦੇ ਅੰਦਰ ਹੀ ਹੈ, ਜਥੇਦਾਰ ਦਾ ਦਾਇਰਾ ਜਿਹੜਾ, ਉਹ ਤੋਂ ਬਾਹਰ ਨਹੀਂ ਬੋਲ ਸਕਦੇ। ਸਾਨੂੰ ਲੋੜ ਹੈ ਸਭ ਤੋਂ ਪਹਿਲਾਂ ਜੇ ਪਾਰਟੀ ਮਜ਼ਬੂਤ ਕਰਨੀ ਹੈ ਸ਼੍ਰੋਮਣੀ ਕਮੇਟੀ ਦੀਆਂ ਚਾਹੇ ਇਲੈਕਸ਼ਨਾਂ ਨੇ, ਸਾਨੂੰ ਜਥੇਦਾਰ ਜਿਹੜਾ ਅਕਾਲ ਤਖਤ ਸਾਹਿਬ ਜੀ ਦਾ ਨਾ ਉਹ ਆਜ਼ਾਦ ਕਰਾਉਣਾ ਪਊਗਾ, ਉਹਦੀ ਜਿਹੜੀ ਸੀਮਾ ਹੈ ਉਹ ਉਹੀ ਕਰਨੀ ਪਊ ਜਿਹੜੀ ਅਕਾਲੀ ਫੂਲਾ ਸਿੰਘ ਵੇਲੇ ਸੀ।
ਕਿ ਉਹ SGPC ਦੇ ਅੰਡਰ ਨਾ ਹੋਵੇ, ਕਿਉਂਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਹੈ, ਜੇ ਉਸ ਸਮੇਂ ਦਾ ਜਿਹੜਾ ਪੂਰੇ ਸਾਡੇ ਪੰਜਾਬ ਰਾਜ ਦਾ ਰਾਜਾ ਸੀ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੂੰ ਕੋੜੇ ਮਾਰ ਸਕਦੇ, ਉਹਨਾਂ ਨੂੰ ਬੰਨ੍ਹ ਕੇ ਬਿਠਾ ਸਕਦੇ ਆ। ਅੱਜ ਦੇ ਜਥੇਦਾਰ ਦਾ ਵੀ ਰੁਤਬਾ ਸਾਨੂੰ ਉਹ ਚਾਹੀਦਾ, ਤੇ ਉਹ ਤਾਂ ਹੋਊ ਜਿਹੜੀਆਂ SGPC ਦੀਆਂ ਚੋਣਾਂ ਨੇ, ਜੇ ਇਹ ਇੱਕ ਚੰਗੀ ਪਾਰਟੀ ਜਿੱਤ ਕੇ ਅੱਗੇ ਆਊ ਤੇ ਉਹ ਇਹ ਮਤਾ ਪਾਸ ਕਰੇ ਕਿ ਜਥੇਦਾਰ SGPC ਦੇ ਅੰਡਰ ਨਹੀਂ ਹੋਊਗਾ, ਤੇ ਉਹ ਤਾਂ ਹੋਊ ਜੇ ਸਾਡੇ ਸਿੱਖ ਨੌਜਵਾਨ ਅੱਗੇ ਆਉਣਗੇ। ਅਸੀਂ ਤਾਂ ਅੱਜ ਜਿੰਨੇ ਵੀ ਨੌਜਵਾਨ ਆ, ਅਸੀਂ ਭਰੋਸਾ ਦਿਵਾਉਂਦੇ ਹਾਂ ਬਾਈ ਜੀ ਨੂੰ ਕਿ ਅਸੀਂ ਖੜਾਂਗੇ, ਪਰ ਇਹੀ ਗੱਲ ਹੈ ਕਿ ਸਾਡਾ ਜਿਹੜਾ ਸਰਬੋਤਮ ਅਕਾਲ ਤਖਤ ਸਾਹਿਬ ਹੈ ਉਹ ਆਜ਼ਾਦ ਹੀ ਹੋਣਾ ਚਾਹੀਦਾ। ਕੱਲ੍ਹ ਨੂੰ ਸਤਿਗੁਰੂ ਕਿਰਪਾ ਕਰਨ SGPC ਦੀਆਂ ਚੋਣਾਂ ਸਾਡੀ ਪਾਰਟੀ ਜਿੱਤਦੀ ਹੈ ਤਾਂ ਉੱਥੇ ਇਹ ਚੀਜ਼ ਜ਼ਰੂਰ ਕਰਨੀ ਹੈ ਸਭ ਤੋਂ ਪਹਿਲਾਂ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਹਦੇ ਦਾਇਰੇ 'ਚ ਨਹੀਂ ਆਉਂਦਾ, ਇਹ ਬਾਹਰ ਕਰਨਾ। ਉਹ ਆਜ਼ਾਦ ਹਸਤੀ ਹੋਵੇ, ਉਹ ਚਾਹੇ ਗੁਰਮਤੇ ਹੋਣ। ਅੱਜ ਕਿੱਥੇ ਗੁਰਮਤਾ ਪੈਂਦਾ ਹੈ? ਪਹਿਲਾਂ ਜਥੇਦਾਰ ਚੁਣਿਆ ਜਾਂਦਾ ਸੀ ਜੀ, ਉਹ ਗੁਰਮਤੇ ਹੁੰਦੇ ਸੀ ਪਹਿਲਾਂ। ਕਿੰਨਾਂ ਦੇ? ਜਿਹੜੇ ਚੰਗੇ ਸਿੰਘ ਹੁੰਦੇ ਸੀ, ਚੰਗੇ ਵਿਦਵਾਨ ਹੁੰਦੇ ਸੀ, ਉਹ ਗੁਰਮਤਾ ਕਰਦੇ ਸੀ ਕਿ ਅਸੀਂ ਕਿਹਨੂੰ ਚੁਣਨਾ ਹੈ। ਜਿਵੇਂ ਅੱਜ ਆਪਾਂ ਇੱਕ ਗੁਰਮਤਾ ਕਰਨ ਆਏ ਆ, ਇੱਕ ਗੁਰਮਤਾ ਇਹ ਵੀ ਜਿਹੜੀ ਪੰਜ ਮੈਂਬਰੀ ਆਪਾਂ ਕਮੇਟੀ ਚੁਣਨੀ ਹੈ, ਉਹਦੇ ਵਿੱਚ ਸੂਝਵਾਨ ਬੰਦੇ ਸੋਚਣ ਵੀ ਆਪਾਂ ਕਿਹਨਾਂ ਨੂੰ ਪਾਉਣਾ, ਕਿਹੜੇ ਸਾਡੀ ਪਾਰਟੀ ਨੂੰ ਅੱਗੇ ਲਿਜਾ ਸਕਦੇ ਜਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਵਰਜਿਤ ਕਰਕੇ ਸਿੱਖੀ ਦੇ ਵੱਲ ਮੋੜ ਕੇ ਲੈ ਕੇ ਆਉਣ। ਇਹ ਜ਼ਰੂਰੀ ਹੈ ਜੀ। ਬਾਕੀ ਆਪ ਸਾਰੇ ਸਮਝਦਾਰ ਹੋ, ਇੰਨੇ ਕੁ ਬੋਲਦਾ ਹੋਇਆ ਖਿਮਾ ਦਾ ਜਾਚਕ।
ਬਾਈ ਜੀ, ਅੱਜ ਬਰਨਾਲੇ ਆਏ ਹੋ ਤੁਸੀਂ, ਬਰਨਾਲੇ ਇਕੱਤਰਤਾ ਵੱਡੇ ਲੈਵਲ ਤੇ ਹੋਈ ਹੈ, ਕੀ ਮੋਟਿਵ ਸੀਗਾ ਅੱਜ ਦੀ ਜਿਹੜੀ ਇਕੱਤਰਤਾ ਹੋਈ?
ਅੱਜ ਦੀ ਜਿਹੜੀ ਇੱਥੇ ਸਾਰੇ ਵੀਰਾਂ ਨਾਲ ਮਿਲੇ ਹੈਗੇ, ਮਿਲਣ ਦਾ ਮੇਨ ਕਾਰਨ ਇਹੀ ਸੀਗਾ ਵੀ ਅਸੀਂ ਹੁਣ ਆਉਣ ਵਾਲੇ ਟਾਈਮ 'ਚ ਜਿਵੇਂ ਬਰਨਾਲੇ ਜ਼ਿਲ੍ਹੇ ਦੇ ਪੰਜ ਮੈਂਬਰੀ ਕਮੇਟੀ ਦਾ ਆਗਾਜ਼ ਕਰਨਾ ਗਾ ਅਕਾਲੀ ਦਲ ਵਾਰਸ ਪੰਜਾਬ ਦਾ, ਤਾਂ ਉਹਦੇ ਕਰਕੇ ਸਾਰਿਆਂ ਦੇ ਰੂਬਰੂ ਹੋਏ ਆ ਅੱਜ। ਤੇ ਵੀ ਇਹੀ ਆ, ਕਿਸੇ ਦਾ ਕੋਈ ਸੁਝਾਅ ਕਿਸੇ ਵੀਰ ਦਾ ਜਾਂ ਕੁਛ ਹੋਰ ਕਿਵੇਂ ਕਰਕੇ ਅੱਗੇ ਵਧੀਏ, ਕਿਉਂਕਿ ਆਪਣੀ ਜੇ ਆਪਾਂ ਕਹਿ ਲਈਏ ਵੀ ਬਹੁਤ ਅਰਲੀ ਸਟੇਜ ਤੇ ਆਪਣੀ ਪੋਲੀਟੀਕਲ ਪਾਰਟੀ ਆ ਜਿਹੜੀ, ਤਾਂ ਉਹ ਇੱਕ ਦੂਜੇ ਦੇ ਸੁਝਾਅ ਨਾਲ ਹੀ ਅੱਗੇ ਚੱਲਿਆ ਜਾਊਗਾ। ਤੇ ਵੀ ਇਹਨਾਂ ਨਾਲ ਕਦੇ ਪਹਿਲਾਂ ਰਾਬਤਾ ਵੀ ਨਹੀਂ ਹੋਇਆ ਸੀ ਬਹੁਤ ਸਿੰਘਾਂ ਨਾਲ, ਉਹਨਾਂ ਨੂੰ ਵੀ ਅੱਜ ਹੀ ਮਿਲੇ ਆ। ਤੇ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਇਹ ਆ ਵੀ ਹੌਸਲੇ 'ਚ ਕਰੀਏ, ਕਿਉਂਕਿ ਜਿਹੜਾ ਸਰਕਾਰਾਂ ਨੇ ਆਪਾਂ ਨੂੰ ਪਿਛਲੇ ਕੁਝ ਸਮੇਂ ਤੋਂ, 2 ਸਾਲਾਂ ਤੋਂ ਤਕਰੀਬਨ ਦਬਾਇਆ ਜਾ ਰਿਹਾ ਸੀਗਾ, ਨੌਜਵਾਨੀ ਨੂੰ ਡਰਾ ਕੇ ਘਰਾਂ ਵਿੱਚ ਬਿਠਾਇਆ ਗਿਆ ਸੀ, ਕਿਵੇਂ ਕੇਸ ਪਾਏ ਗਏ ਸੀ, ਤਾਂ ਉਸ ਚੀਜ਼ ਦਾ ਵੀ ਇੱਕ ਤਰ੍ਹਾਂ ਨਾਲ ਉਹਨਾਂ 'ਚੋਂ ਡਰ ਕੱਢਣ ਵਾਲੀ ਗੱਲ। ਵੈਸੇ ਤਾਂ ਜਿਹੜੇ ਗੁਰੂ ਦੇ ਲੜ ਲੱਗ ਗਏ ਉਹਨਾਂ ਦਾ ਡਰ ਆਪੇ ਹੀ ਨਿਕਲ ਜਾਂਦਾ ਹੈਗਾ, ਪਰ ਫਿਰ ਵੀ ਸਰਕਾਰਾਂ ਨੇ ਕੁਛ ਨਾ ਕੁਛ ਇਹ ਪਾਇਆ ਹੋਇਆ ਸੀ। ਉਸ ਦੇ ਸੰਬੰਧ ਵਿੱਚ ਅੱਜ ਇੱਥੇ ਸਾਰਿਆਂ ਨਾਲ ਗੱਲ ਹੋਈ ਤੇ ਇਕੱਤਰ ਹੋਏ ਆ ਤੇ ਅੱਗੇ ਵਿਚਾਰ ਵਟਾਂਦਰਾ ਹੋ।
ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਆ ਜਾਊਗਾ, ਕਹਿਣ ਦਾ ਮਤਲਬ ਬਰਨਾਲੇ ਜ਼ਿਲ੍ਹੇ ਦੇ ਵਿੱਚ ਜਿਹੜੀ ਜਥੇਬੰਦੀ ਹੈ ਉਹਨੂੰ
ਹਾਂ ਬਿਲਕੁਲ, ਉਹ ਆਉਣ ਵਾਲੇ ਵੀ ਮੈਂ ਕਹੂੰਗਾ ਹਫ਼ਤੇ 10 ਦਿਨਾਂ 'ਚ ਹੀ ਇਹ ਚੀਜ਼ ਦਾ ਅਸੀਂ ਪੰਜ ਮੈਂਬਰੀ ਕਮੇਟੀ ਦਾ ਇੱਥੇ ਆਗਾਜ਼ ਕਰਾਂਗੇ, ਬਰਨਾਲੇ ਦਾ ਵੀ, ਸੰਗਰੂਰ ਦਾ ਵੀ। ਕਿਵੇਂ ਜਿਵੇਂ ਕੱਲ੍ਹ ਬਠਿੰਡਾ, ਮਾਨਸਾ ਤੇ ਸ਼੍ਰੀ ਮੁਕਤਸਰ ਸਾਹਿਬ ਦਾ ਕੀਤਾ ਗਾ, ਉਹ ਜਿਵੇਂ ਟਾਈਮ ਟੂ ਟਾਈਮ ਸਾਰਾ ਜ਼ਿਲ੍ਹਿਆਂ ਦਾ ਅਸੀਂ ਕਰ ਰਹੇ ਹਾਂਗੇ ਤੇ ਇਹਦਾ ਵੀ ਬਹੁਤ ਜਲਦੀ ਆਗਾਜ਼ ਕਰ ਲਾਂਗੇ। ਇਹੀ ਆ ਵੀ ਇੱਕ ਵਾਰੀ ਪਹਿਲਾਂ ਸਾਰਿਆਂ ਨਾਲ ਰੂਬਰੂ ਹੋ ਜਾਈਏ, ਕਿਉਂਕਿ ਜਿੱਦਣ ਆ ਕੇ ਮੁੜ ਕੇ ਇਹ ਨਾ ਹੋਵੇ ਨੌਜਵਾਨਾਂ ਨੂੰ ਵੀ ਇਹ ਆਪ ਮੁਹਾਰੇ ਆ ਕੇ ਸਾਡੇ ਤੇ ਇੱਕ ਤਰ੍ਹਾਂ ਨਾਲ ਪੰਜ ਪ੍ਰਧਾਨੀ ਲਾਈ ਗਈ ਆ। ਤੇ ਸਾਡਾ ਵੀ ਇਹੀ ਮਕਸਦ ਆ ਮੇਨ ਵੀ ਪੰਜ ਪ੍ਰਧਾਨੀ ਤਾਂ ਹੀ ਹੋਵੇ ਵੀ ਕਿਸੇ ਇੱਕ ਦੇ ਹੱਥ 'ਚ ਪਾਵਰ ਨਾ ਆਵੇ ਜੇ ਜ਼ਿਲ੍ਹੇ ਦੀ ਦਿੱਤੀ ਜਾਂਦੀ ਆ, ਕਿਉਂਕਿ ਇੱਕ ਦੇ ਹੱਥ 'ਚ ਆਊਗੀ ਤਾਂ ਉਹ ਆਪਣੇ ਪਰਸਨਲ ਬੈਨੀਫਿਟਸ ਜਾਂ ਮੋਟਿਵਸ ਕੱਢਣ ਲੱਗ ਜਾਂਦਾ ਹੈਗਾ। ਤੇ ਇਹ ਸਾਰਿਆਂ 'ਚ ਡਿਵਾਈਡ ਕਰਕੇ ਇਕੁਅਲੀ ਹੋਊਗਾ ਤੇ ਫਿਰ ਉਸ ਤੋਂ ਉਹੀ ਪੰਜ ਮੈਂਬਰੀ ਟੀਮ ਹੋਊਗੀ ਜਿਹੜੀ ਅੱਗੇ ਬਲਾਕ ਵਾਈਜ਼ ਕੰਮ ਕਰੂ।
ਤੁਹਾਡੇ ਵੱਲੋਂ ਭਰਤੀ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ?
ਹਾਂ ਬਿਲਕੁਲ, ਉਹ ਉਦੋਂ ਬਾਅਦ ਹੀ ਕੀਤੀ ਜਾਊਗੀ। ਜ਼ਿਲ੍ਹਿਆਂ 'ਚ ਬਾਕੀ ਸਾਰੇ ਪੰਜਾਬ 'ਚ ਅਸੀਂ ਸ਼ੁਰੂ ਕਰਤੀ ਆ ਤੇ ਜਿਹੜੀ ਬਰਨਾਲਾ ਜ਼ਿਲ੍ਹੇ ਦੀ ਭਰਤੀ ਆ ਉਹ ਪੰਜ ਮੈਂਬਰੀ ਜਿਹੜੀ ਟੀਮ ਲਾਵਾਂਗੇ ਉਹੀ ਅੱਗੇ ਕਰੂਗੀ।
ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੀ ਰਿਹਾਈ ਦੇ ਲਈ ਕੋਈ ਜਥੇਬੰਦੀ ਵੱਲੋਂ ਕੁਝ ਕਹਿਣਾ, ਮਤਲਬ ਕਿ ਹੁਣ ਜਿਹੜਾ ਅਗਲਾ ਉਹ
ਨਹੀਂ ਦੇਖੋ, ਕਿਉਂਕਿ ਕੱਲ੍ਹ ਨੂੰ 4 ਤਰੀਕ ਨੂੰ ਉਹਨਾਂ ਦਾ ਹਾਈ ਕੋਰਟ 'ਚ ਕੇਸ ਲੱਗਿਆ ਹੋਇਆ ਹੈਗਾ ਵੀ NSA, ਪਹਿਲਾਂ ਤਾਂ NSA ਤੁੜਾਉਣ ਬਾਰੇ ਅੱਗੇ ਕੇਸ ਚੱਲ ਰਿਹਾ ਹੈਗਾ। ਜਦੋਂ NSA ਟੁੱਟੂਗੀ ਫਿਰ ਪੰਜਾਬ ਦੀਆਂ ਜੇਲ੍ਹਾਂ 'ਚ ਉਮੀਦ ਆ ਵੀ ਇਸ ਮਹੀਨੇ ਦੇ ਐਂਡ ਤੱਕ ਆਪਣੇ ਨੌਜਵਾਨ ਉਹ ਪੰਜਾਬ ਸ਼ਿਫਟ ਕਰਤੇ ਜਾਣਗੇ। ਬਾਕੀ ਕੱਲ੍ਹ ਹਾਈ ਕੋਰਟ 'ਚ ਤਰੀਕ ਆ ਤੇ ਜੋ ਉੱਥੇ ਫੈਸਲਾ ਹੋਊਗਾ ਉਹ ਦੇਖਦੇ ਹਾਂ ਜੀ। ਉਹਦੇ ਤੇ ਤਾਂ ਹਜੇ ਸਾਡੀ ਸਾਰੀ ਲੀਗਲ ਟੀਮ ਲੱਗੀ ਹੋਈ।